ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦੋਸਤੋ ਅਸੀਂ ਆਏ ਆ ਪਾਸੇ ਕਿਉਂਕਿ ਉੱਥੇ ਨੈਟ ਦੀ ਬੜੀ ਸਮੱਸਿਆ ਹੈ ਟਾਈਮ ਵੀ ਬਹੁਤ ਹੋ ਗਿਆ ਰਾਤ ਦਾ 1 ਵਜਾ ਵਾ ਤੇ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ ਜੋ ਅੱਜ ਘਟਨਾ ਵਾਪਰੀ ਆ ਖਨੌਰੀ ਦੇ ਉੱਤੇ ਇੱਕ 21-22 ਸਾਲ ਦਾ ਨੌਜਵਾਨ ਜਿਹੜਾ ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ ਸ਼ਹੀਦ ਹੋਇਆ ਜੋ ਦਰਿੰਦਗੀ ਜੋ ਜ਼ਬਰ ਉੱਥੇ ਪੁਲਿਸ ਨੇ ਢਾਇਆ ਗੱਡੀਆਂ ਪੰਤੀਆਂ ਟਰੈਕਟਰ ਪੰਤੇ ਮਾਰ ਮਾਰ ਡਾਂਗਾ ਕਹਾੜੀਆਂ ਮਾਰ ਮਾਰ ਕੇ ਟਾਇਰ ਵੱੜਤੇ ਟਰੈਕਟਰਾਂ ਦੇ ਟੈਂਕੀਆਂ ਵੱੜਤੀਆਂ ਤੇਲ ਵਾਲੀਆਂ ਟੈਂਕੀਆਂ ਦੇ ਵਿੱਚ ਮਿੱਟੀਆਂ ਰੇਤੇ ਨਾਲ ਭਰਤੀਆਂ ਖੜੀਆਂ ਗੱਡੀਆਂ ਭੰਨਤੀਆਂ ਟਰਾਲੀਆਂ 'ਚ ਪਿਆ ਸਮਾਨ ਚੱਕ-ਚੱਕ ਕੇ ਬਾਹਰ ਮਾਰਿਆ ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਨੌਜਵਾਨ ਮੁੰਡਾ ਉਹਦੇ ਸਿਰ 'ਚ ਗੋਲੀ ਮਾਰੀ ਸਾਰਾ ਸਮਾਨ ਭੰਨ ਕੇ ਗੱਡੀਆਂ ਟਰੈਕਟਰ ਭੰਨ ਕੇ ਗਏ ਆ ਪੰਜਾਬ ਦੀ ਹੱਦ ਦੇ ਵਿੱਚੋਂ 5-6 ਮੁੰਡਿਆਂ ਨੂੰ ਚੱਕ ਕੇ ਲਿਜਾ ਕੇ ਉਹਨਾਂ ਨੇ ਲੱਤਾਂਵਾਹ ਤੋੜ ਕੇ ਉਹਨਾਂ ਨੂੰ ਵਾਪਸ ਇਧਰ ਹੀ ਸੱਟ ਕੇ 2 2.5 ਘੰਟੇ ਬਾਅਦ ਸੋ ਲਗਾਤਾਰ ਜਿਹੜਾ 13 ਤਰੀਕ ਤੋਂ ਲੈ ਕੇ ਮਾਹੌਲ ਬਣਿਆ ਹੋਇਆ ਕਦੇ ਅਥਰੂ ਕਹਿੰਦੇ ਗੋਲੇ ਮਾਰੀ ਜਾਂਦੇ ਆ ਕਦੇ ਡਾਂਗਾ ਮਾਰ ਕੇ ਲੱਤਾਂ ਤੋੜੀਆਂ ਜਾਂਦੀਆਂ ਨੇ ਸਿਰ ਪਾੜੇ ਜਾਂਦੇ ਆ ਅੱਜ ਤਾਂ ਜਮਾਂ ਹੀ ਹੱਦ ਹੋ ਗਈ ਯਾਰ ਅੱਜ ਤਾਂ ਜਮਾਂ ਹੀ ਕਹਾਂ ਟਾਇਆ ਉੱਥੇ ਸੈਂਟਰ ਦੇ ਸਰਕਾਰ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਪੁਲਿਸ ਨੇ ਸਵਾਲ ਇਹ ਬਣਦਾ ਕਿ ਕੀ ਹੁਣ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਤਾਂ ਹੈਗਾ ਕਿ ਮੈਂ ਪੰਜਾਬ ਨਾਲ ਆ ਮੈਂ ਲੋਕਾਂ ਨਾਲ ਆ ਤੁਸੀਂ ਇਹ ਦੇਖੋ ਵੀ ਹੁਣ ਤੱਕ 250 ਤੋਂ 300 ਦੇ ਕਰੀਬ ਬੰਦੇ ਜ਼ਖਮੀ ਹੋ ਚੁੱਕੇ ਆ ਪਰ ਕੋਈ ਵੀ ਐਮਐਲਆਰ ਨਹੀਂ ਇਕੱਠੀ ਗਈ ਜਿਹੜੀ ਮੈਡੀਕਲ ਲੀਗਲ ਰਿਪੋਰਟ ਹੁੰਦੀ ਆ ਉਹ ਕੱਟੀ ਨਹੀਂ ਗਈ ਹਾਲ ਤੱਕ 20 300 ਬੰਦੇ ਜ਼ਖਮੀ ਹੋਣ ਤੇ ਤੇ ਅੱਜ ਉਹਨਾਂ ਨੇ ਗੋਲੀ ਮਾਰ ਕੇ ਸ਼ਰਿਆਮ ਨੌਜਵਾਨ ਮਾਰਤਾ ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹੀ ਜਾਂਦੇ ਆ ਕਿ ਉੱਥੇ ਜੀ ਅਥਰੂ ਗੇਹ ਚੱਲੀ ਆ ਜੀ ਉੱਥੇ ਜੀ ਡਾਂਗਾ ਚੱਲੀਆਂ ਜੀ ਉੱਥੇ ਰਬੜਦੀਆਂ ਗੋਲੀਆਂ ਚੱਲੀਆਂ ਜੀ ਮਾਨ ਸਾਹਿਬ ਰਬੜਦੀਆਂ ਗੋਲੀਆਂ ਨਹੀਂ ਚੱਲੀਆਂ ਉਥੇ 12 ਬੋਰ ਦੀਆਂ ਗੋਲੀਆਂ ਚੱਲੀਆਂ ਨੇ ਉਥੇ 32 ਬੋਰ ਦੀਆਂ ਗੋਲੀਆਂ ਚੱਲੀਆਂ ਨੇ ਫਾਇਰ ਹੋਏ ਨੇ ਇੱਕ ਨਹੀਂ ਦੋ ਨਹੀਂ ਦਰਜਨਾ ਦੀ ਗਿਣਤੀ ਦੇ ਵਿੱਚ ਉਥੇ 12 ਬੋਰ ਦੇ ਖੋਲ ਮਿਲੇ ਆ ਤੇ 32 ਬੋਰ ਦੇ ਖੋਲ ਮਿਲੇ ਆ ਪੰਜਾਬ ਦੇ ਵਿੱਚ ਜਦੋਂ ਆ ਕੇ ਉਰਲੇ ਪਾਸੋਂ ਨੇ ਗੋਲੀਆਂ ਚਲਾਈਆਂ ਤਾਂ ਉਹਦੇ ਖੋਲ ਸਾਰੇ ਪੰਜਾਬ 'ਚ ਮਿਲੇ ਆ ਕੀ ਪਰਚਾ ਨਹੀਂ ਬਣਦਾ ਕੀ ਖੱਟਰ ਸਰਕਾਰ ਦੇ ਉੱਤੇ ਜਾਂ ਹਰਿਆਣੇ ਦੇ ਡੀਜੀਪੀ ਦੇ ਉੱਤੇ ਜਾਂ ਜੀਨ ਦਾ ਜ਼ਿਲ੍ਹਾ ਪੈਂਦਾ ਜੀਂਦ ਜ਼ਿਲ੍ਹੇ ਦੇ ਐਸਐਸਪੀ ਉੱਤੇ ਜਾਂ ਜੀਂਦ ਜ਼ਿਲ੍ਹੇ ਦੇ ਡੀਸੀ ਦੇ ਉੱਤੇ ਬੈਸ ਤਾਂ ਜਿਹੜੀ ਗੋਲੀ ਚੱਲੀ ਆ ਕਿਹਦੇ ਹੁਕਮ ਤੇ ਚੱਲੀ ਆ ਜ਼ਿਲ੍ਹਾ ਹੁੰਦਾ ਜਿਹੜਾ ਉਹ ਡੀਸੀ ਦੇ ਅਧਾਰ ਖੇਤਰ ਚ ਹੁੰਦਾ ਹੈ ਜੇ ਸੂਬਾ ਦਾ ਮੁੱਖ ਮੰਤਰੀ ਦੇ ਅਧਾਰ ਖੇਤਰ ਚ ਹੈ ਜਿਵੇਂ ਤੁਹਾਡਾ ਇੱਕ ਮੁਕਦਮੇ ਸੀਗਾ ਕੋਈ ਬੰਦਾ ਬੱਗਾ ਬੱਗਾ ਤੁਹਾਡੀ ਪੰਜਾਬ ਪੁਲਿਸ ਦਿੱਲੀੋਂ ਫੜ ਕੇ ਲੈ ਕੇ ਆ ਰਹੀ ਸੀ ਤੇ ਤੁਸੀਂ ਆ ਨੂੰ ਆਉਂਦਿਆਂ ਨੂੰ ਰਾਹ ਦੇ ਵਿੱਚ ਹਰਿਆਣਾ ਪੁਲਿਸ ਨੇ ਘੇਰ ਕੇ ਨਾਲੇ ਬੰਦਾ ਛੜਾ ਲਿਆ ਸੀ ਨਾਲੇ ਪੰਜਾਬ ਪੁਲਿਸ ਨੇ ਪarcha ਦਰਜ ਕਰਤਾ ਸੀ ਅੱਜ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਦੀ ਚਲਾ ਰਹੇ ਨੇ ਗੋਲੇ ਵੀ ਸੱਟ ਰਹੇ ਨੇ ਡਾਂਗਾ ਵੀ ਮਾਰ ਰਹੇ ਨੇ ਗੋਲੀਆਂ ਹੀ ਮਾਰ ਰਹੇ ਨੇ ਸਾਧਨ ਵੀ ਭੰਨ ਰਹੇ ਨੇ ਤਾਂ ਕੀ ਉਹਨਾਂ ਦੇ ਪਰਚਾ ਨਹੀਂ ਬਣਦਾ ਤੁਸੀਂ ਅੱਜ ਵੀ ਕਹੀ ਜਾਂਦੇ ਹੋ ਕਿ ਰਬੜ ਦੀਆਂ ਗੋਲੀਆਂ ਸੀ ਜੀ ਤੁਹਾਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿ ਤੁਸੀਂ ਦਿੱਲੀ ਨਾਲੋਂ ਤੁਸੀਂ ਮੋਦੀ ਨਾਲੋਂ ਤੁਸੀਂ ਅਮਨਤ ਸ਼ਾਹ ਨਾਲੋਂ ਕਿ ਪੰਜਾਬ ਨਾਲੋਂ ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਨੌਜਵਾਨਾਂ ਨੂੰ ਖਾਸ ਕਰਕੇ ਕਿ ਬਾਈ ਯਾਰ ਇਸ ਤਰ੍ਹਾਂ ਅੱਜ ਮਾਹੌਲ ਉੱਥੇ ਸੰਭੂ ਤੇ ਬਣਾਇਆ ਸਪੀਕਰ ਦੀਆਂ ਤਾਰਾਂ ਵੱੜਤੀਆਂ ਆਗੂਆਂ ਨੂੰ ਗਾਲਾਂ ਕੱਢੀ ਗਏ ਹੋ ਉੱਥੇ ਜਿਹੜੀਆਂ ਬੈਨਾਂ ਖੜੀਆਂ ਸੀਗੀਆਂ ਆਛਤਰੇ ਜੇ ਲੱਗੇ ਸੀ ਕਿ ਜਿਹੜਾ ਸੈਟਲਾਈਟ ਵਾਲੇ ਜਿਹੜਾ মিডিਆ ਤੁਹਾਡਾ ਉਥੇ ਤੁਹਾਡੀ ਜਿੰਨੀ ਗੱਲਬਾਤ ਆ ਜਿੰਨੀ ਕਵਰੇਜ মিডিਆ ਕਰਕੇ ਦਿਖਾ ਰਿਆ ਵੈਸੇ ਤਾਂ ਨੈਟ ਬੰਦ ਆ ਸੋਸ਼ਲ ਮੀਡੀਆ ਨਾਲ ਚੱਲਦੇ ਨਹੀਂ ਉਥੇ ਨੈਟ ਬੰਦ ਹੋਣ ਕਰਕੇ ਸੈਟਲਾਈਟ ਵਾਲਿਆਂ ਜਿੰਨੀਆਂ ਉਥੇ ਗੱਡੀਆਂ ਖੜੀਆਂ ਸੀ ਉਹਨਾਂ ਦੀਆਂ ਤਾਰਾਂ ਵੱਟਤੀਆਂ ਤੁਸੀਂ ਆਖਿਆ ਅੱਜ ਯਾਰ ਤੁਹਾਨੂੰ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ ਕਿ ਹੋੜੜ ਬਾਜੀ ਤੋਂ ਵੱਜੋ ਮੇਰਾ ਵੀਰ ਇਹ ਸਰਕਾਰ ਚਾਹੁੰਦੀ ਆ ਕਿ ਜਿਹੜੀ ਲਹਿਰ ਪੰਜਾਬ ਦੇ ਵਿੱਚ ਆਪਣੇ ਹੱਕਾਂ ਨੂੰ ਲੈ ਕੇ ਉੱਠ ਰਹੀ ਆ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜਾਈ ਲੜ ਰਿਹਾ ਨਾ ਅਸਰ ਇਹ ਉਹ ਲਹਿਰ ਨੂੰ ਕੁਚਲ ਦੇਣਾ ਚਾਹੁੰਦੇ ਆ ਲਹਿਰ ਨੂੰ ਦਬ ਦੇਣਾ ਚਾਹੁੰਦੇ ਆ ਇਹ ਨੀਤੀ ਆ ਸਰਕਾਰ ਦੀ ਤੁਸੀਂ ਇਹਨਾਂ ਦੇ ਛਲਾ ਵਿੱਚ ਤੁਸੀਂ ਇਹਨਾਂ ਦੇ ਜਾਲ 'ਚ ਫਸ ਰਹੇ ਹੋ ਬਾਈ ਬਾਰ-ਬਾਰ ਤੁਹਾਨੂੰ ਬੇਨਤੀਆਂ ਨੇ ਅਪੀਲਾਂ ਨੇ ਬਈ ਸ਼ਾਂਤੀ ਬਣਾ ਕੇ ਰੱਖੋ ਜਾਵਤੇ ਚ ਰਹੋ ਯਾਰ ਆਪਣੇ ਜਿਹੜੇ ਲੱਗੇ ਹੋਏ ਅੱਗੇ ਬੰਦੇ ਆ ਗੋ ਉਹਨਾਂ ਦੀ ਗੱਲ ਸੁਣ ਲਓ ਕੋਈ ਸੁਣਨ ਨੂੰ ਤਿਆਰ ਨਹੀਂ ਸੀ ਬਈ ਕਿੰਨਾ ਮੱਥਾ ਮਾਰਿਆ ਉੱਥਾਰੇ ਚੜ ਚੜ ਕੇ ਸਟੇਜਾਂ ਦੇ ਉੱਤੇ ਭੰਦੇ ਰਰ ਗਏ ਨੇ ਹੋਰ ਆਗੂਆਂ ਨੇ ਵੀ ਬਈ ਗੱਲ ਸੁਣ ਲਓ ਗੱਲ ਸੁਣ ਲਓ ਗੱਲ ਸੁਣ ਲਓ ਪਰ ਨਹੀਂ ਕੋਈ ਸੁਣਨ ਨੂੰ ਤਿਆਰ ਨਹੀਂ ਸੀ ਨੌਜਵਾਨੋ ਸੰਘਰਸ਼ ਕਿਸੇ ਰਣਨੀਤੀ ਨਾਲ ਜਿੱਤੇ ਜਾਂਦੇ ਆ ਕਿਸੇ ਬਿਉਂਤ ਬੰਦੀ ਨਾਲ ਜਿੱਤੇ ਜਾਂਦੇ ਨੇ ਜਦੋਂ ਸ਼ਨਾਰ ਸਹਿنسਕ ਹੋ ਜਾਂਦੇ ਨੇ ਹੁਲੜਬਾਜ ਹੋ ਜਾਂਦੇ ਨੇ ਸ਼ਨਾਰ ਛੜ ਜਾਂਦੇ ਨੇ ਬਾਈ ਪੰਜਾਬ ਹਾਰਨਾ ਨਹੀਂ ਚਾਹੀਦਾ ਇਹੀ ਗੱਲ ਮੈਂ ਦਿੱਲੀ ਕਹਿੰਦਾ ਰਿਹਾ ਲਗਾਤਾਰ ਕਿ ਸੰਭਲ ਕੇ ਚੱਲੋ ਜੇ ਪੰਜਾਬ ਹਾਰ ਗਿਆ ਮੁੜ ਕੇ ਪੰਜਾਬ ਦੇ ਵਿੱਚੋਂ 10 ਸਾਲ ਕੋਈ ਲਹਿਰ ਨਹੀਂ ਉੱਠਣੀ ਲੋਕਾਂ ਦਾ ਨਰਾਸ਼ਤਾ ਚਲੀ ਜਾਣੀ ਹੈ ਲੋਕਾਂ ਦਾ ਮਨੋਬਲ ਟੁੱਟ ਜਾਣਾ ਹੈ ਲੋਕਾਂ ਨੇ ਹੌਸਲਾ ਛੱਡ ਦੇਣਾ ਛੱਡ ਪਰੇ ਹੋਣੀ ਕੋਸ ਹੋ ਸਕਦਾ ਅੱਜ ਵੀ ਤੁਹਾਨੂੰ ਇਹੀ ਕਹਿਣਾ ਹੈ ਲਹਿਰ ਸਿਖਰਾਂ ਤੇ ਆ ਪੰਜਾਬs ਜੋਸ਼ ਬਹੁਤ ਹੈ ਪਰ ਹੋਸ਼ ਤੋਂ ਵੀ ਕੰਮ ਲੋ ਬਾਈ ਜੋਸ਼ ਨਾਲ ਹੋਸ਼ ਬੜਾ ਜ਼ਰੂਰੀ ਹੁੰਦਾ ਕੱਲਾ ਜੋਸ਼ ਵੀ ਕਈ ਵਾਰੀ ਨੁਕਸਾਨ ਕਰਾਉਂਦਾ ਅਸੀਂ ਜਿੰਨਾ ਕਿ ਮਾੜਾ ਮੋਟਾ ਸਿੱਖਿਆ ਨਾ ਕੋਈ ਇਸੇ ਗੱਲ ਤੋਂ ਸਿੱਖਿਆ ਹੈ ਕਿ ਜੋਸ਼ ਤੇ ਹੌਸ ਦਾ ਸੁਮੇਲ ਹੋਣਾ ਬੜਾ ਜ਼ਰੂਰੀ ਹੈ ਜੇ ਸੰਘਰਸ਼ਾਂ ਨੂੰ ਕਾਮਯਾਬ ਕਰਨਾ ਤਾਂ ਤੁਹਾਨੂੰ ਨੌਜਵਾਨ ਨੂੰ ਹੱਥ ਬੰਨ੍ਹ ਕੇ ਪੀਲ ਹੈ ਕਿ ਵੀਰ ਮੇਰਾ ਹੁੱਲੋ ਬਾਜੀ ਤੋਂ ਬਚੋ ਆਪਣੇ ਅੱਗੇ ਲੱਗੇ ਹੋਏ ਬੰਦਿਆਂ ਦੀ ਗੱਲ ਸੁਣੋ ਉਹਨਾਂ ਨਾਲ ਕੋਈ ਬੈਠ ਕੇ ਸਲਾਹ ਮਸ਼ਵਰਾ ਹੀ ਕਰ ਲੋ ਕੀ ਬਹਿ ਜਾਓ ਆ ਕੇ ਆਗੂਆਂ ਨੂੰ ਮਿਲ ਲਓ ਕੋਈ ਸਲਾਹ ਦਿਓ ਕੋਈ رائے ਦਿਓ ਵੀ ਆਪਾਂ ਕਿਵੇਂ ਅੱਗੇ ਵਧਣਾ ਕੋਈ ਆ ਕੇ ਉੱਥੇ ਚੱਕ ਦਿੰਦੇ ਉਹ ਕੰਮ ਨੂੰ ਯਾਰ ਉੱਤੇ ਚੜ ਕੇ ਗੱਡੀ ਦੇ ਉੱਤੇ ਚੜ ਕੇ ਉੱਥੇ ਸਟੇਜ ਤੇ ਫੜ ਕੇ ਮੈਂ ਕਾ ਆਪ ਮਹਾਰੇ ਹੋ ਕੇ ਤਾਰਾਂ ਵੜਤੀਆਂ ਸਪੀਕਰ ਪਿੱਛੇ ਕਰਤਾ ਜੀ ਉਹ ਗੱਡੀਆਂ ਜਿਹੜੀਆਂ ਖੜੀਆਂ ਜੀਆਂ মিডিਆ ਵਾਲੀਆਂ ਉਹਨਾਂ ਦੀਆਂ ਤਾਰਾਂ ਵੜਤੀਆਂ ਹੁਣ মিডিਆ ਵਾਲੇ ਇਹੀ ਉੱਥੇ ਗਿਲਾਸ ਸੀਗਾ ਇਹੀ ਰੋਂਦੇ ਸੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਆ ਕਿ ਸਾਡੀਆਂ ਤਾਰਾਂ ਵੱਢੀ ਜਾਂਦੇ ਹੋ ਸੋ ਮੇਰਾ ਵੀਰ ਤੁਹਾਨੂੰ ਅਪੀਲ ਆ ਬੇਨਤੀ ਆ ਮੇਰਾ ਵੀਰ ਨੌਜਵਾਨੋ ਨਰਾਸਣੀ ਕਦੇ ਵੀ ਲੇਖੇ ਹੋਣੀ ਤੇ ਮੈਂ ਦਿੱਲੀ ਵੀ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਮੋਰਚਾ ਹਰ ਹਾਲ ਚ ਫਤੇ ਹੋਊਗਾ ਮੋਰਚਾ ਜਿੱਤਾਂਗੇ ਅੱਜ ਵੀ ਤੁਹਾਨੂੰ ਕਹਿਣਾ ਇਹ ਮੋਰਚਾ ਹਰ ਹਾਲ ਚ ਫਤੇ ਹੋਣਾ ਹੈ ਮੋਰਚਾ ਜਿੱਤ ਕੇ ਜਾਣਾ ਪਰ ਮੇਰਾ ਵੀ ਬੇਨਤੀ ਹੈ ਕਿ ਆਪਣੇ ਬੰਦਿਆਂ ਦੇ ਉੱਤੇ ਯਾਰ ਭਰੋਸਾ ਰੱਖੋ ਆਪਣੇ ਆਗੂਆਂ ਤੇ ਭਰੋਸਾ ਰੱਖੋ ਜਾਗ ਤੇ ਸ਼ਾਂਤੀ ਰਹਿ ਕੇ ਆਪਾਂ ਸੰਘਰਸ਼ ਕਰਨਾ ਹੈ ਮੇਰਾ ਵੀਰ ਨਾ ਇਹਨਾਂ ਗੱਲਾਂ 'ਚ ਆਪਾਂ ਆਈਏ ਜਿਹੜੀਆਂ ਗੱਲਾਂ 'ਚ ਆਪਾਂ ਉਲਝਦੇ ਆਂ ਤੇ ਸਰਕਾਰ ਲਗਾਤਾਰ ਅਲਝਾ ਰਹੀ ਆ ਹੁਣ ਦੇਖਦੇ ਆ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਖੱਟਰ ਸਰਕਾਰ ਤੇ ਪਰਚਾ ਦਿੰਦੇ ਆ ਉਥੋਂ ਦੇ ਐਸਐਸਪੀ ਤੇ ਡੀਜੀਪੀ ਤੇ ਡੀਸੀ ਤੇ ਪਰਚਾ ਦਿੰਦੇ ਆ ਜਿਹੜਾ 2 300 ਦੇ ਕਰੀਬ ਬੰਦਾ ਫਟੜਿਆ ਹੋਇਆ ਜ਼ਖਮੀ ਹੋਇਆ ਉਹਨਾਂ ਦੇ ਪਰਚੇ ਕੱਟੇ ਜਾਂਦੇ ਆ ਕਿ ਨਹੀਂ ਕੱਟੇ ਜਾਂਦੇ ਲਗਾਤਾਰ 13 ਤਰੀਕ ਤੋਂ ਲੈ ਕੇ ਉਹ ਬੰਦਿਆਂ ਨੂੰ ਜ਼ਖਮੀ ਕਰ ਰਹੇ ਨੇ ਸ਼ਰੇਆਮ ਆ ਕੇ ਪੰਜਾਬ ਦੀ ਹੱਥ ਆ ਕੇ ਮਾਰ ਰਹੇ ਨੇ ਔਰ ਦੇਖਦੇ ਹਣ ਵਾਲੇ ਦਿਨਾਂ ਦੇ ਵਿੱਚ ਕੀ ਕਰਦੇ ਆ ਸੋ ਮੇਰਾ ਵੀ ਰਸਵਰ ਏਕਾ ਬਣਾਈ ਰੱਖਿਓ ਤੇ ਜਿੰਨੀਆਂ ਮੈਂ ਹੋਰ ਗੱਲ ਕਹਿਣਾ ਚਾਹਨਾ ਪੰਜਾਬ ਦੇ ਅੰਦਰ ਕੋਈ ਜਥੇਬੰਦੀਆਂ ਬੈਠੀਆਂ ਨੇ ਜੀ ਅੱਜ ਵੀ ਤੁਸੀਂ ਇਹ ਗੱਲਾਂ ਨੂੰ ਲੈ ਕੇ ਬੈਠੇ ਰਹੇ ਵੀ ਸਾਨੂੰ ਸੱਦਾ ਨਹੀਂ ਆਇਆ ਜੀ ਸਾਡੇ ਬਖਰੇਵੇਂ ਨੇ ਜੀ ਤਾਂ ਯਾਦ ਰੱਖਿਓ ਤੁਹਾਨੂੰ ਲੋਕਾਂ ਨੇ ਮਾਫ਼ ਨਹੀਂ ਕਰਨਾ ਅੱਜ ਉਸ ਸੱਜਾਂ ਦਾ ਵੇਲਾ ਨਹੀਂ ਹੈਗਾ ਅਗਲਾ ਸਾਡੇ ਸਿਰ ਪਾੜੀ ਜਾਂਦਾ ਸਾਡੇ ਮੁੰਡੇ ਮਾਰੀ ਜਾਂਦੇ ਆ ਸਾਡੀਆਂ ਲੱਤਾਂ ਤੋੜੀ ਜਾਂਦੇ ਆ ਸਾਡੇ ਸਾਧਨ ਭੰਨੀ ਜਾਂਦੇ ਆ ਪਰ ਆਪਾ ਜੀ ਵੀ ਸੱਦੇ ਡਿੱਕੀ ਜਾਂਦੇ ਆ ਬਾਈ ਅੱਜ ਫਰਜ ਬਣਦਾ ਸਾਰੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸੰਘਰਸ਼ ਦਾ ਹਿੱਸਾ ਬਣੋ ਸ਼ਾਂਤ ਮੈਈ ਤਰੀਕੇ ਨਾਲ ਜਾ ਕੇ ਉਹਨਾਂ ਦੀ ਗੱਲ ਸੁਣੋ ਆਗੂਆਂ ਦੀ ਕਿਹੜੀ ਰਣਨੀਤੀ ਨਾਲ ਕਿਹੜੀ ਬਿਉਂਤ ਨਾਲ ਅੱਗੇ ਵਧਣਾ ਹੈ ਇਹ ਉਹਨਾਂ ਨਾਲ ਸਲਾਹ ਵਸਬੇ ਕਰੋ ਸੋ ਹੁਣ ਕੋਈ ਵੀ ਪੰਜਾਬ ਦਾ ਬੰਦਾ ਸਾਰੇ ਕੂਚਾਪਾ ਬਾਰਡਰਾਂ ਵੱਲ ਕਰ ਗਏ ਤੇ ਆਪਣੇ ਲੋਕਾਂ ਦਾ ਜਾ ਕੇ ਸਾਥ ਦੇਗੀ ਤੇ ਜ਼ਬਰਦਸਤ ਮੁਕਾਬਲਾ ਸਵਰਨਾ ਡਟ ਕੇ ਕਰੀਏ ਬਈ